ਕਰਮਰਪਾਲ ਸਿੰਘ ਉਹਨਾਂ ਦੇ ਸਿੱਖਾਂ ਦੀ ਰਾਜਨੀਤੀ ਅੰਤਰਰਾਸ਼ਟਰੀ ਪੰਦਰਤੇ ਔਰ ਪੰਜਾਬ ਤੇ ਹਿੰਦੁਸਤਾਨ ਦੇ ਵਿੱਚ ਜਿਸ ਤਰੀਕੇ ਦੇ ਨਾਲ ਚਰਚਿਤ ਉਹਦੇ ਬਾਰੇ ਤੁਹਾਡੇ ਨਾਲ ਪਾਰਟੀ ਦੇ ਵਿਚਾਰ ਸਾਂਝੇ ਕੀਤੇ ਨੇ ਬਹੁਤ ਸਾਰੀਆਂ ਗੱਲਾਂ ਬੜੇ ਸਾਫ਼ ਸਪਸ਼ਟ ਸ਼ਬਦਾਂ ਦੇ ਵਿੱਚ ਦੱਸ ਕੇ ਨੇ ਪੇਸ਼ ਕਰ ਗਏ ਨੇ ਸਿਰਫ ਅੱਧੇ ਮਿੰਟ ਦੇ ਵਿੱਚ ਮੈਂ ਜਿਹੜੀ ਇੱਕ ਗੱਲ ਆ ਉਹਨਾਂ ਦੀ ਗੱਲ ਚੁਸ ਕਰਕੇ ਤੇ ਆਪਣਾ ਪਾਰਟੀ ਦਾ ਅਗਲਾ ਪ੍ਰੋਗਰਾਮ ਲਿਖ ਕੇ ਆਇਆ ਉਹਦੇ ਬਾਰੇ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਨੀ ਹੈ। ਕੰਗੜਾ ਰਣੌਤ ਦੇ ਬਾਰੇ ਗੱਲ ਜਿਸ ਤਰੀਕੇ ਦੇ ਨਾਲ ਉਹਨੇ ਕੁਐਸਚਨਿੰਗ ਕੀਤੀ ਜਾਂ ਸਿੱਖਾ ਦਿੱਤੇ ਹੁੰਗਾ ਜੋ ਕਿ ਖਾਸ ਤੌਰ ਤੇ ਸੱਤ ਜਨਰਲ ਸਿੰਘ ਦੇ ਉੱਤੇ ਉੰਗਲ ਚੁੱਕੀ ਔਰ ਕੱਲੀ ਇੱਕ ਉਸ ਲੇਡੀ ਨੇ ਬਹੁਤ سارے ਲੋਕ ਇਹ ਸਵਾਲ ਕਰ ਦਿੰਦੇ ਆਮ ਹੀ ਹਿੰਦੁਸਤਾਨ ਦੇ ਵਿੱਚ ਇਹ ਸਵਾਲ ਆ ਜਾਂਦਾ ਕਿ ਸੰਤ ਦੇ ਹੱਥ ਦੇ ਵਿੱਚ ਹਥਿਆਰ ਕੱਢਾਂ ਤੇ ਸੰਤ ਕੱਢ। ਵੈਸੇ ਤਾਂ ਜਵਾਬ ਦੇ ਗਏ ਨੇ। ਬਖੂਬੀ ਦੇ ਗਏ ਨੇ। ਬਸ ਸਿਰਫ ਉਹਨਾਂ ਨੂੰ ਹੋਰ ਜ਼ਿਆਦਾ ਕਲੀਅਰ ਕਰਨ ਦੇ ਲਈ ਆਪਣੇ ਲੋਕਾਂ ਦੇ ਤੇ ਇੱਕ ਗੱਲ ਰੱਖਣ ਲੱਗਾ ਤੇ ਇੰਡੀਆ ਦੇ ਲੋਕਾਂ ਦੇ ਸਾਹਮਣੇ ਗੱਲ ਰੱਖਣ ਲੱਗਾ ਆ। ਕੋਈ ਕੰਪੈਰੀਜ਼ਨ ਨਹੀਂ ਕਰ। ਇਹਨੂੰ ਤਰੋੜਿਆ ਮਰੋੜਿਆ ਨਾ ਜਾਵੇ। ਕੋਈ ਕਿਸੇ ਦੀ ਜਗ੍ਹਾ ਨਹੀਂ ਲੈ ਰਿਹਾ। ਸਿਰਫ ਇੱਕ ਹਵਾਲਾ ਦੇਣ ਲੱਗਾ ਆ। ਖਾਸ ਤੌਰ ਤੇ ਬੀਜੇਪੀ ਤੇ ਉਹਦੇ ਵਰਕਰਾਂ ਨੂੰ ਜਿਹੜੇ ਸਾਰੇ ਸਵਾਦ ਚੁਪਦੇ ਨੇ ਕਿ ਸੰਤ ਜਰਨੈਲ ਸਿੰਘ ਦੇ ਹੱਥ ਦੇ ਵਿੱਚ ਸੰਤਾੜੇ ਦਾ ਤੀਰ ਓਵੇਂ ਫੱਬਦੇ ਆ ਜਿਵੇਂ ਰਾਮ ਦੇ ਹੱਥ ਦੇ ਵਿੱਚ ਤੁਹਾਡਾ ਤੀਰ ਫੱਬਦਾ ਇਹ ਓਵੇਂ ਫੱਬਦੇ ਆ ਜਿਵੇਂ ਸ਼ਿਵ ਜੀ ਦੇ ਹੱਥ ਦੇ ਵਿੱਚ ਤਰਸ਼ੂਲ ਫੱਬਦਾ ਇਹ ਓਵੇਂ ਫੱਬਦੇ ਆ ਜਿਵੇਂ ਸ਼੍ਰੀ ਕ੍ਰਿਸ਼ਨ ਦੇ ਹੱਥ ਦੇ ਚੁੰਗਲ ਦੇ ਵਿੱਚ ਸੁਦਰਸ਼ਨ ਚੱਕਰ ਫੱਬਦਾ ਇਹ ਓਵੇਂ ਫੱਬਦੇ ਆ ਜਿਵੇਂ ਹੋਰ ਕਈ ਦੇਵੀ ਦੇਵਤਿਆਂ ਦੇ ਹੱਥਾਂ ਦੇ ਵਿੱਚ ਕਈਆਂ ਦੇ ਤੇ 6 6 7 7 ਹਥਿਆਰ ਮੰਦਰਾਂ ਦੇ ਵਿੱਚ ਫੱਬਦੇ ਤੇ ਜੇ ਉਹ ਫੱਬਦੇ ਨੇ ਨਾ ਤੱਕ ਸੰਤ ਜਰਨੈਲ ਸਿੰਘ ਦੇ ਹੱਥ ਦੇ ਵਿੱਚ ਵੀ ਫੱਬਦਾ ਹੈ ਸਾਨੂੰ ਤੇ ਦਿੱਤਾ ਹੀ ਸੰਤ ਸਿਪਾਹੀ ਦਾ ਕਿਤਾਬ ਗੁਰੂ ਸਿਮਰਾਜ ਨੇ ਆਪਿਆ ਸੋ ਉਹ ਲੈਗੇਸੀ ਨੂੰ ਲੈ ਕੇ ਸੰਤ ਜਰਨੈਲ ਸਿੰਘ ਅਗੇ ਤੁਰੇ ਔਰ ਅੱਗੇ ਵੀ ਸਿੱਖ ਐਵੇਂ ਹੀ ਤੁਰਦੇ ਰਹਿਣਗੇ ਔਰ ਸ਼ਸਤਰਾਂ ਨੂੰ ਜਿਸ ਤਰੀਕੇ ਦੇ ਨਾਲ ਇਸਤੇਮਾਲ ਕੀਤਾ ਜਾਣਾ ਉਹਦੇ ਬਾਰੇ ਸਰਦਾਰ ਗਵਰਪਾਲ ਸਿੰਘ ਹੁਣਾਲੇ ਜਵਾਬ ਦੇ ਦਿੱਤੇ ਹੋਏ ਜਿਹੜਾ ਪਾਰਟੀ ਪ੍ਰੋਗਰਾਮ ਦੇ ਬਾਰੇ ਜਾਣਕਾਰੀ ਆ ਸੰਤ ਜਰਨੈਲ ਸਿੰਘ ਉਹਨਾਂ ਦੀ ਗੱਲ ਚੱਲਦੀ ਔਰ ਉਹਦੇ ਨਾਲ ਸੰਬੰਧਿਤ ਕੀ ਪਾਰਟੀ ਦੇ ਭੱਟੇ ਆ ਗੂ ਜੁੜੇ ਨੇ ਸਰਦਾਰ ਗਜਿੰਦਰ ਸਿੰਘ ਉਹਨਾਂ ਦੇ ਪਾਰੇ ਸੰਤ ਜਰਨੈਲ ਸਿੰਘ ਆਪਣੇ ਭਾਸ਼ਣਾ ਦੇ ਵਿੱਚੋਂ ਆਮ ਹੀ ਬੋਲਦੇ ਹੁੰਦੇ ਕਿ ਸਰਦਾਰ ਗਜਿੰਦਰ ਸਿੰਘ ਤੇ ਉਹਦੇ ਸਾਥੀਆਂ ਨੇ ਮੈਨੂੰ ਖਰੀਦਿਆ ਹੈ ਜਦੋਂ ਕਹਿੰਦੇ ਕਿ ਸਰਕਾਰ ਸੰਤ ਜਰਨੈਲ ਸਿੰਘ ਨੂੰ ਖਰੀਦ ਲਿਆ ਕਿਸ ਨੇ ਜਾਂ ਉਹ ਕਹਿੰਦੇ ਮੈਨੂੰ ਖਰੀਦਿਆ ਆ ਪਰ ਫਿਰ ਨਾਮ ਲੈ ਕੇ ਕਹਿੰਦੇ ਵੀ ਮੈਨੂੰ ਖਰੀਦਿਆ ਹੈ ਦਾਲ ਖਾਲਸਾ ਦੇ ਨੌਜਵਾਨਾਂ ਨੇ ਭਾਜੀ ਗਜਿੰਦਰ ਸਿੰਘ ਤੇ ਉਹਨਾਂ ਦੇ ਸਾਥੀਆਂ ਨੇ ਕਿਵੇਂ तकरीबन ਅੱਜ ਤੋਂ 43 ਸਾਲ ਪਹਿਲਾਂ ਅੱਜ 21 ਤਰੀਕ ਆ ਔਰ ਠੀਕ 43 ਸਾਲ ਪਹਿਲਾਂ ਸੰਤ ਜਰਨੈਲ ਸਿੰਘ ਦੀ ਗ੍ਰਿਫਤਾਰੀ ਹੋਈ ਔਰ ਉਸ ਗ੍ਰਿਫਤਾਰੀ ਦੇ ਰੋਸ ਵਜੋਂ ਸੜਕਾਂ ਦੇ ਉੱਤੇ ਉਤਰੇ ਸਿੱਖਾਂ ਦੇ ਉੱਤੇ ਗੋਲੀਆਂ ਚਲਾਈਆਂ ਜਾਂਦੀਆਂ ਉਹਨਾਂ ਨੂੰ ਸ਼ਹੀਦ ਕੀਤਾ ਜਾਂਦਾ ਇੱਕ ਝੂਠਾ ਕੇਸ ਉਹਨਾਂ ਤੇ ਪਾਇਆ ਜਾਂਦਾ ਜਿਸ ਦੇ ਨਾਲ ਉਹਨਾਂ ਦੀ ਗ੍ਰਿਫਤਾਰੀ ਕੀਤੀ ਜਾਂਦੀ ਦਾਲਖਾਲ ਸਾਹਿਬ ਜਿਹੜਾ ਕਿ 1978 ਦੇ ਵਿੱਚ ਹੋਂਦ ਦੇ ਵਿੱਚ ਆਇਆ ਉਹ ਇਸ 2-3 ਸਾਲ ਖਾਸ ਤੌਰ ਤੇ ਜਦੋਂ ਨਿਰੰਕਾਰੀ ਕਾਂਡ ਵਾਪਰਿਆ ਵਿਸਾਖੀ ਦਾ ਉਸ ਤੋਂ ਬਾਅਦ ਸਿੱਖ ਸਫਾਂ ਦੇ ਵਿੱਚ ਉਹ ਐਕਟਿਵ ਸੀ ਉਹਨਾਂ ਦੇ ਨੌਜਵਾਨ ਜਿੰਨੇ ਐਕਟਿਵ ਸੀਗੇ ਕੰਮ ਕਰਦੇ ਸੀ ਆਪਣਾ ਨਜ਼ਰੀਆ ਜਿਹੜਾ ਪੇਸ਼ ਕਰਦੇ ਸੰਤ ਜਰਨੈਲ ਸਿੰਘ ਉਹਨਾਂ ਦੀ ਗ੍ਰਿਫਤਾਰੀ ਤੋਂ ਤੁਰੰਤ ਬਾਅਦ 29 ਸਤੰਬਰ ਨੂੰ ਸਰਦਾਰ ਜਿੰਦਰ ਸਿੰਘ ਅਤੇ ਉਹਨਾਂ ਦੇ ਸਾਥੀ ਭਾਈ ਸਤਨਾਮ ਸਿੰਘ ਫੌਂਡਾ ਸਾਹਿਬ ਰਜਿੰਦਰਪਾਲ ਸਿੰਘ ਉਹਨਾਂ ਦੇ ਜਿਹੜੇ ਸਾਥੀ ਨੇ ਇਹਨਾਂ ਨੇ ਇੱਕ ਇੰਡੀਅਨ ਹੋਈ ਹਾਈਜੈਕ ਕੀਤਾ ਔਰ ਮੈਂ ਇੱਥੇ ਇਹ ਵੀ ਗੱਲ ਪਲੇਅਰ ਕਰ ਦੇਣਾ ਚਾਹੁੰਦਾ ਕਿ ਉਹਨਾਂ ਦਿਨਾਂ ਦੇ ਵਿੱਚ ਬਹੁਤ ਸਾਰੇ ਥਾਵਾਂ ਦੇ ਉੱਤੇ ਦੁਨੀਆ ਦੇ ਵਿੱਚ ਜਾਂ ਉਸ ਤੋਂ ਪਹਿਲਾਂ ਹਾਈਜੈਕਿੰਗਸ ਹੋ ਚੁੱਕੀਆਂ ਹਨ ਔਰ ਇੱਕ ਇਹ ਤਰੀਕਾ ਅਪਣਾਇਆ ਗਿਆ ਸੀ ਜਿਹੜੇ ਦਬੇ ਹੋਏ ਲੋਕ ਹੀ ਜਿਹੜੀਆਂ ਦਬੀਆਂ ਜਾਂ ਕੌਮਾਂ ਰਹੀਆਂ ਉਹ ਆਪਣੀ ਆਵਾਜ਼ ਨੂੰ ਬੁਲੰਦ ਕਰਨ ਦੇ ਲਈ ਇਹ ਇੱਕ ਰੋਸ ਵਜੋਂ ਇਹੋ ਜੀ ਐਕਟੀਵਿਟੀ ਜਿਹੜੀ ਆ ਉਹ ਕਰਦੇ ਰਹੇ ਔਰ ਇਸ ਫਾਈ ਜੈਕਿੰਗ ਦੇ ਵਿੱਚ ਕਿਸੇ ਦਾ ਵੀ ਕੋਈ ਜਾਣੀ ਮਾਲੀ ਨੁਕਸਾਨ ਨਹੀਂ ਕੀਤਾ ਗਿਆ ਦੀਆਂ ਵੀਡੀਓਜ਼ ਸਾਰਿਆਂ ਦੇ ਸਾਹਮਣੇ ਉਹ ਕੀਤਾ ਕਿਉਂ ਗਿਆ ਕਿਉਂ ਸਰਦਾਰ ਜਿੰਦਰ ਸਿੰਘ ਤੇ ਉਹਨਾਂ ਦੇ ਸਾਥੀਆਂ ਨੂੰ ਆਪਣੇ ਘਰ ਪਰਿਵਾਰ ਛੱਡਣੇ ਪਏ। ਜਿਵੇਂ ਮੈਂ ਪਹਿਲਾਂ ਦੱਸਿਆ ਕਿ ਸੰਤ ਜਰਨੈਲ ਸਿੰਘ ਉਹਨਾਂ ਦੀ ਗ੍ਰਿਫਤਾਰੀ ਜਿਸ ਤਰੀਕੇ ਨਾਲ ਸਰਕਾਰ ਵੱਲੋਂ ਗੋਲੀਆਂ ਚਲਾ ਕੇ ਸਿੰਘ ਸ਼ਹੀਦ ਕੀਤੇ ਗਏ ਉਹਦੇ ਰੋਸ ਵਜਾਂ ਔਰ ਇੱਕ ਲੰਮੇ ਸਮੇਂ ਦਾ ਚੱਲਿਆ ਆ ਰਿਹਾ ਸੰਘਰਸ਼ ਜਿਸ ਵੱਲ ਸਰਕਾਰ ਦੀ ਕੋਈ ਨਜ਼ਰ ਨਹੀਂ ਜਿਸ ਨੂੰ ਸਰਕਾਰ ਕੋਈ ਤਵੱਜੋ ਨਹੀਂ ਸਿਦੇ ਰਹੀ ਜਾਂ ਜੇ ਦੇ ਵੀ ਰਹੀ ਤੇ ਪੜੀ ਨਾ ਪੱਕੀ ਦੇ ਰਹੀ ਸੀ ਉਸ ਸਿੱਖ ਸੰਘਰਸ਼ ਵੱਲ ਪੰਜਾਬ ਦੀਆਂ ਮੰਗਾਂ ਵੱਲ ਪੰਜਾਬ ਦੇ ਆਜ਼ਾਦੀ ਸੰਘਰਸ਼ ਵੱਲ ਦੁਨੀਆ ਦਾ ਧਿਆਨ ਖਿੱਚਣ ਦੇ ਲਈ ਇਹ ਇੱਕ ਐਕਟ ਦਰਖਾਸਤਾਂ ਵੱਲੋਂ ਕੀਤਾ ਗਿਆ ਸੀ ਉਹਨਾਂ ਦੀ ਇਸ ਐਕਟ ਦੇ ਕਾਰਨ ਨੌਜਵਾਨਾਂ ਨੇ 13-13 ਸਾਲ ਕੈਦ ਵੀ ਕੱਟੀ ਔਰ ਸਰਦਾਰ ਗਜਿੰਦਰ ਸਿੰਘ ਹੋਣੇ ਉਸ ਕੈਦ ਕੱਟਣ ਤੋਂ ਬਾਅਦ ਵੀ 30 ਸਾਲ ਉਹਨਾਂ ਨੇ ਜਲਾਵਤਨੀ ਵੀ ਕੱਟੀ ਤੇ ਉਹਨਾਂ ਦੀ ਜਲਾਵਤਨੀ ਜਾਰੀ ਰਹੀ ਉਹਨਾਂ ਦੇ ਆਖਰੀ ਸਾਹਾਂ ਤੱਕ। ਔਰ ਜਿਹੜੀ ਗੱਲ ਉਹ ਆਪਣੇ ਲਿਖਤਾਂ ਦੇ ਵਿੱਚ ਆਪਣੀਆਂ ਵੀਡੀਓ ਦੇ ਵਿੱਚ ਕਹਿੰਦੇ ਹੁੰਦੇ ਸੀ ਕਿ ਕਿਸ਼ਿੰਦਰ ਸਿੰਘ ਉਸ ਧਰਤੀ ਤੇ ਦੁਬਾਰਾ ਨਹੀਂ ਉਦੋਂ ਤੱਕ ਪੈਰ ਰੱਖੇਗਾ ਜਦੋਂ ਤੱਕ ਸਾਡਾ ਘਰ ਆਜ਼ਾਦ ਨਹੀਂ ਹੋ ਜਾਂਦਾ ਜਦੋਂ ਤੱਕ ਪੰਜਾਬ ਆਜ਼ਾਦ ਨਹੀਂ ਹੋ ਜਾਂਦਾ ਔਰ ਉਹਨਾਂ ਨੇ ਆਪਣੀ ਉਸ ਗੱਲ ਦੇ ਉੱਤੇ ਅਖੀਰਲੀ ਦਮ ਤੱਕ ਪੈਰਾ ਦਿੱਤਾ ਔਰ ਕਾਇਦ ਹਟਾਉਂਦਿਆਂ ਤੇ ਜਲਾਵਤ ਨਹੀਂ ਹਟਾਉਂਦਿਆਂ ਕਿਤੇ ਵੀ ਐਸਾ ਪੁਆਇੰਟ ਜਾਂ ਐਸਿਆ ਵਕਤ ਨਹੀਂ ਆਇਆ ਜਿੱਦਣ ਕਿਤੇ ਉਹਨਾਂ ਦੀਆਂ ਟਿਕਸਾਂ ਜਾਂ ਬੋਲ ਆ ਚੁੱਕੇ ਤੇ ਲੱਗਿਆ ਹੋਵੇ ਕਿ ਗਜਿੰਦਰ ਸਿੰਘ ਇੱਕ ਕਦਮ ਵੀ ਟੜਕਿਆ ਹੋ। ਸੋ ਉਹਨਾਂ ਦੀ ਉਸ ਦ੍ਰਿੜਤਾ ਨੂੰ ਉਹਨਾਂ ਦੀ ਉਸ ਡੈਡੀਕੇਸ਼ਨ ਨੂੰ ਔਰ ਉਹਨਾਂ ਦੀ ਦੂਰ ਦ੍ਰਿਸ਼ਟੀ ਨੂੰ ਉਹਨਾਂ ਦੇ ਅਲਿਖਤਾਂ ਦੇ ਵਿੱਚੋਂ ਵੇਖਿਆ ਜਾ ਸਕਦਾ ਏ ਅਸੀਂ ਜਿਹੜੀ ਅਗਲੀ ਪੀੜ੍ਹੀ ਹੈ ਦਲ ਖਾਲਸਾ ਦੀ ਜਾਂ ਇਹ ਵੀ ਸਿੱਖਾਂ ਦੀ ਅਗਲੀ ਪੀੜ੍ਹੀ ਆ ਜਿਸ ਤਰੀਕੇ ਦੇ ਨਾਲ ਉਹਨਾਂ ਦੀ ਜਿਉਂਦੇ ਜੀ ਔਰ ਉਹਨਾਂ ਦੀ ਡੈਥ ਤੋਂ ਬਾਅਦ ਜਿਹੜੀ ਕਿ ਉਹਨਾਂ ਦੀ 3 ਜੁਲਾਈ ਨੂੰ ਇਸੇ ਸਾਲ ਡੈਥ ਹੋਈ ਆ ਉਸ ਤੋਂ ਬਾਅਦ ਵੀ ਤੇ ਉਹਨਾਂ ਦੇ ਜਿਉਂਦੇ ਜੀ ਸਾਡੇ ਵਾਲੀ ਪੀੜ੍ਹੀ ਨੇ ਜਿਸ ਤਰੀਕੇ ਦੇ ਨਾਲ ਉਹਨਾਂ ਦੀਆਂ ਲਿਖਤਾਂ ਨੂੰ ਪਿਆਰ ਦਿੱਤਾ ਆ ਇਹ ਸਾਡੇ ਲਈ ਮਾਣ ਵਾਲੀ ਗੱਲ ਆ ਕਿ ਸਾਡੇ ਮਰਹੂਮ ਆਗੂ ਦੇ ਵਿਚਾਰਾਂ ਨੂੰ ਕੌਮ ਦੇ ਵਿੱਚ ਇਹ ਪਿਆਰ ਮਿਲਿਆ ਔਰ ਉਹਨਾਂ ਨੇ ਉਹ ਪਿਆਰ ਖੱਟਿਆ ਆ ਕਮਾਇਆ ਆ ਸੋ ਸਾਨੂੰ ਉਹਨਾਂ ਤੇ ਮਾਣ ਆ ਸੋ ਉਹਨਾਂ ਦੇ ਜਲਾਵਤਨੀ ਦਿਹਾੜੇ ਦੇ ਮੌਕੇ ਵੈਸੇ ਹਰ ਸਾਲ ਦਲਖਾਲਸਾ ਵੱਲੋਂ ਉਹਨਾਂ ਦਾ ਇਹ ਦਿਨ ਮਨਾਇਆ ਜਾਂਦਾ ਰਿਹਾ ਹੈ ਪਿਛਲੇ ਦਿਨਾਂ ਦੇ ਵਿੱਚ ਪਿਛਲੇ ਸਾਲਾਂ ਦੇ ਵਿੱਚ ਵੀ ਇਸ ਵਾਰ ਉਹਨਾਂ ਦੀ ਇਸ ਕੁਰਬਾਨੀ ਨੂੰ ਸਜਦਾ ਕਰਦਿਆ ਉਹਨਾਂ ਨੇ ਯਾਦ ਕਰਦਿਆ ਆ ਸਾਮੀ ਨਾਸਤੀ ਲੜੀ ਜਿਹੜੀ ਆ ਉਤਰੀ ਜਾਏਗੀ ਉਸ ਦੀ ਸ਼ੁਰੂਆਤ 29 ਸਤੰਬਰ ਨੂੰ ਜਿਸ ਦਿਨ ਉਹ ਆਪਣਾ ਘਰ ਪਰਿਵਾਰ ਛੱਡ ਕੇ ਗਏ ਸੀ ਤਾਂ ਕਿ ਕੌਮ ਦਾ ਘਰ ਬਣ ਸਕੇ ਔਰ ਕੌਮ ਦੇ ਮਸਲੇ ਜਿਹੜੇ ਆ ਉਹ ਇੰਟਰਨੈਸ਼ਨਲ ਪੱਧਰ ਦੇ ਉੱਤੇ ਉਜਾਗਰ ਕੀਤੇ ਜਾਣ ਉਸੇ ਦਿਨ 29 ਸਤੰਬਰ ਦਿਨ ਐਤਵਾਰ ਦਲ ਖਾਲਸਾ ਵੱਲੋਂ ਗੁਰਦਾਸਪੁਰ ਦੇ ਵਿੱਚ ਇੱਕ ਸੈਮੀਨਾਰ ਯੋਜਿਤ ਕੀਤਾ ਜਾਏਗਾ ਜਿਸ ਦਾ ਵਿਸ਼ਾ ਸ਼ਹੀਦ ਸੰਘਰਸ਼ ਅਤੇ ਆਜ਼ਾਦੀ ਦਾ ਰਾਹ ਸ਼ਹੀਦ ਕਿਉਂਕਿ ਸੰਤਾਂ ਦੇ ਨਾਲ ਗਜਿੰਦਰ ਸਿੰਘ ਉਹਨਾਂ ਦਾ ਇੱਕ ਡੂੰਗਾ ਪਿਆਰ ਰਿਹਾ ਇੱਕ ਸਾਝ ਰਹੀ ਆ ਸ਼ਹੀਦਾਂ ਨਾਲ ਉਹਨਾਂ ਦੀ ਸਾਝ ਰਹੀ ਆ ਸੋ ਜਿੰਨੇ ਵੀ ਸ਼ਹੀਦ ਸਿੱਖ ਸੰਘਰਸ਼ ਵਿੱਚ ਸ਼ਹੀਦ ਹੋਏ ਨੇ ਉਹਨਾਂ ਦਾ ਉਹਨਾਂ ਨੂੰ ਯਾਦ ਕਰਦਿਆਂ ਜਿਹੜਾ ਸੰਘਰਸ਼ ਲੜਿਆ ਪਿਛਲੇ 40 ਸਾਲ ਤੋਂ ਕੌਮ ਲੜ ਰਹੀ ਹੈ ਉਸ ਸੰਘਰਸ਼ ਦੀ ਲਗਾਤਾਰਤਾ اور ਆਜ਼ਾਦੀ ਦਾ ਰਾਹ ਅੱਗੇ ਵਧੇ ਕੰਦੇ ਲਈ ਇਹ ਸੈਮੀਨਾਰ ਕੀਤਾ ਜਾਏਗਾ 29 ਸਪਟੰਬਰ ਦਿਨ ਐਤਵਾਰ ਗੁਰਦਾਸਪੁਰ ਦੇ ਵਿੱਚ ਮੋਹਨ ਵਿਲਾ ਦੇ ਵਿੱਚ ਇਹ ਪ੍ਰੋਗਰਾਮ ਕੀਤਾ ਜਾਵੇਗਾ ਸੋ ਪਾਰਟੀ ਵੱਲੋਂ ਆਪਣੇ ਮਰਹੂਮ ਆਗੂ ਨੂੰ ਯਾਦ ਕਰਦੇ ਆਂ ਔਰ ਸнт ਜਰਨੈਲ ਸਿੰਘ ਉਹਨਾਂ ਤੋਂ ਬਾਅਦ ਚੱਲੇ ਸਾਰੇ ਸੰਘਰਸ਼ ਦੇ ਸ਼ਹੀਦਾਂ ਨੂੰ ਯਾਦ ਕਰਨਾ ਹੈ ਇਸ ਸੰਘਰਸ਼ ਨੂੰ ਅੱਗੇ ਤੋਰਦੇ ਆਂ ਇਹ ਪਾਰਟੀ ਪ੍ਰੋਗਰਾਮ ਦੇਖਿਆ ਗਿਆ। ਸੋ ਅਸੀਂ ਜਿੰਨੇ ਵੀ ਉਸ ਏਰੀਆ ਦੇ ਸਿੱਖ ਸੰਗਤ ਆ ਜਾਂ ਇਨਸਾਫ ਪਸੰਦ ਲੋਕ ਨੇ ਉਹਨਾਂ ਨੂੰ ਇਹ ਅਪੀਲ ਕਰਦੇ ਹਾਂ ਕਿ ਉਹ ਵੀ ਦਾ ਹਿੱਸਾ ਜ਼ਰੂਰ ਬਣੋ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਤੁਹਾਡਾ ਬਈ